ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਡੇ ਅੱਜ ਦੇ ਇਸ Padda Family Vlog and cooking ਵਿੱਚ। ਅੱਜ ਆਪਾਂ ਬਣਾਵਾਂਗੇ ਉਬਲੇ ਹੋਏ ਆਂਡਿਆਂ ਦੀ ਚਾਟ। ਕਈ ਵਾਰੀ ਮਨ ਕਰਦਾ ਕੁਝ ਚਟਪਟਾ ਖਾਣ ਤੇ, ਤੇ ਜਿਹੜੇ ਤੇ ਆਂਡਿਆਂ ਨੂੰ ਬਹੁਤ ਹੀ ਜ਼ਿਆਦਾ ਪਸੰਦ ਕਰਦੇ ਨੇ, ਤੇ ਇਸ recipe ਨੂੰ ਟਰਾਈ ਕਰਕੇ ਜ਼ਰੂਰ ਦੱਸਿਓ ਤੇ ਕਮੈਂਟ ਕਰਕੇ ਦੱਸਿਓ recipe ਕਿਸ ਤਰ੍ਹਾਂ ਦੀ ਬਣੀ। ਤੇ ਚਲੋ ਜੀ, ਆਪਾਂ ਫਿਰ ਸ਼ੁਰੂ ਕਰਦੇ ਹਾਂ। ਤਾਂ ਆਂਡਿਆਂ ਦੀ ਚਾਟ ਬਣਾਉਣ ਵਾਸਤੇ ਆਪਾਂ 6 ਉਬਲੇ ਹੋਏ ਆਂਡੇ ਲੈ ਲਏ ਨੇ ਤੇ 6 ਆਂਡਿਆਂ ਨੂੰ ਆਪਾਂ ਇਦਾਂ ਸੈਂਟਰ ਵਿੱਚੋਂ ਕੱਟ ਕੇ ਦੋ ਪੀਸ ਕਰ ਲਏ ਆ, ਤਾਂ ਆਪਾਂ ਬਾਉਲ ਵਿੱਚ ਰੱਖ ਲਏ ਆ। ਤੇ ਇਹਦੇ ਉੱਪਰ ਆਪਾਂ ਹੁਣ ਬਰੀਕ ਕੱਟਿਆ ਹੋਇਆ ਪਿਆਜ਼ ਪਾ ਦਿੰਨੇ ਆ। ਥੋੜ੍ਹਾ ਥੋੜ੍ਹਾ ਬਰੀਕ ਕੱਟਿਆ ਹੋਇਆ ਪਿਆਜ਼ ਪਾ ਦਿੰਨੇ ਆ। ਬਾਕੀ ਇਹਦੇ ਉੱਪਰ ਆਪਾਂ ਬਰੀਕ ਕੱਟਿਆ ਹੋਇਆ ਟਮਾਟਰ ਪਾ ਦਿੰਨੇ ਆ। ਤੇ ਇਹਦੇ ਉੱਪਰ ਆਪਾਂ ਥੋੜ੍ਹਾ ਜਿਹਾ ਬਰੀਕ ਕੱਟਿਆ ਹੋਇਆ ਧਨੀਆ ਪਾ ਦਿੰਨੇ ਆ। ਮਸਾਲੇ ਤੁਸੀਂ ਆਪਣੇ ਅਕੋਰਡਿੰਗ ਪਾ ਸਕਦੇ ਹੋ, ਜਿੰਨੇ ਵੀ ਤੁਸੀਂ ਖਾਣੇ ਚਾਹੁੰਦੇ ਹੋ। ਥੋੜ੍ਹੀ ਜਿਹੀ ਆਪਾਂ ਲਾਲ ਮਿਰਚ ਦਾ ਪਾਊਡਰ ਪਾ ਦਿੰਨੇ ਆ ਤੇ ਥੋੜ੍ਹਾ ਜਿਹਾ ਆਪਾਂ ਇਹਦੇ ਉੱਪਰ ਭੁੰਨਿਆ ਹੋਇਆ ਜੀਰਾ ਪਾਊਡਰ ਪਾ ਦਿੰਨੇ ਆ ਤੇ ਥੋੜ੍ਹਾ ਜਿਹਾ ਆਪਾਂ ਸਵਾਦ ਅਨੁਸਾਰ ਨਮਕ ਪਾ ਦਿੰਨੇ ਆ। ਤੇ ਹੁਣ ਇਹਦੇ ਉੱਤੇ ਆਪਾਂ ਪਾਉਂਦੇ ਆ ਜੀ ਪੁਦੀਨੇ ਵਾਲੀ ਚਟਨੀ। ਥੋੜ੍ਹੀ ਥੋੜ੍ਹੀ ਆਪਾਂ ਪੁਦੀਨੇ ਵਾਲੀ ਚਟਨੀ ਪਾ ਦਿੰਨੇ ਆ। ਇਸ ਤਰੀਕੇ ਨਾਲ ਤੁਸੀਂ ਉਬਲੇ ਹੋਏ ਆਂਡੇ ਬਣਾਓਗੇ ਤੇ ਇੱਕ ਚਟਪਟਾ ਜਿਹਾ ਸਵਾਦ ਆਏਗਾ, ਬਹੁਤ ਹੀ ਜ਼ਿਆਦਾ ਸਵਾਦ ਬਣਦੇ ਨੇ। ਤੇ ਬਾਕੀ ਇਹਦੇ ਉੱਪਰ ਆਪਾਂ ਮਿੱਠੀ ਚਟਨੀ ਪਾ ਦਿੰਨੇ ਆ। ਹਾਂਜੀ, ਜੇਕਰ recipe ਪਸੰਦ ਆਏਗੀ ਤਾਂ ਇਸਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਥੋੜ੍ਹੀ ਜਿਹੀ ਚਟਨੀ ਪਾ ਦਿੰਨੇ ਆ। ਹਾਂਜੀ, ਜੇਕਰ recipe ਪਸੰਦ ਆਏਗੀ ਤਾਂ ਇਸਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਹੁਣ ਇਹਦੇ ਉੱਪਰ ਪਾ ਦਿੰਨੇ ਆ ਮਸਾਲਾ ਸੇਵ। ਤਾਂ ਲਓ ਜੀ, ਆਪਣੇ ਉਬਲੇ ਹੋਏ ਅੰਡਿਆਂ ਦੀ ਚਾਟ ਬਣ ਕੇ ਤਿਆਰ ਹੈ। ਬਹੁਤ ਹੀ ਜ਼ਿਆਦਾ ਸਵਾਦ ਬਣਦੀ ਹੈ। ਇਸ ਤਰੀਕੇ ਨਾਲ ਬਣਾ ਕੇ ਜ਼ਰੂਰ ਦੇਖਿਓ। ਜੇਕਰ ਵੀਡੀਓ ਵਧੀਆ ਲੱਗੇਗੀ ਤੇ ਇਸਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਇੱਕ ਹੋਰ ਨਵੀਂ recipe ਦੇ ਨਾਲ। ਸਤਿ ਸ਼੍ਰੀ ਅਕਾਲ।